ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਭਾਈ ਪੱਲਾ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਿਲਾਪ ਦੀ ਜਿਹੜੀ ਸਾਖੀ ਹੈ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਗਰ ਕਿਸੇ ਵੀ ਕਾਰਨ ਕਰਕੇ ਤੁਹਾਡਾ ਵਿਸ਼ਵਾਸ ਗੁਰੂ ਘਰ ਤੋਂ, ਗੁਰੂ ਸਾਹਿਬ ਤੋਂ ਉੱਠਦਾ ਹੈ, ਗੁਰਬਾਣੀ ਤੋਂ ਕਦੇ ਮਨ ਮਾੜਾ ਜਿਹਾ ਵੀ ਥਿੜਕਦਾ, ਤਾਂ ਆਹ ਸਾਖੀ ਸੁਣ ਲਿਓ ਜੀ, ਤੁਹਾਡਾ ਪਰਮਾਤਮਾ ਤੇ, ਗੁਰੂ ਘਰ ਤੇ, ਗੁਰੂ ਸਾਹਿਬ ਤੇ, ਗੁਰਬਾਣੀ ਤੇ ਵਿਸ਼ਵਾਸ ਪੂਰਾ ਅਟੱਲ ਹੋ ਜਾਏਗਾ, ਜਿਹਨੂੰ ਕਦੇ ਕੋਈ ਤੋੜ ਨਹੀਂ ਸਕਦਾ। ਸੋ ਬਿਲਕੁਲ ਸੱਚੀ ਘਟਨਾ ਦਾ ਜ਼ਿਕਰ ਕਰਨ ਜਾ ਰਹੇ ਹਾਂ। ਸੰਤ ਸਾਖੀ ਵਿੱਚ ਲਿਖਿਆ ਜੀ, ਇੱਕ ਨੌਜਵਾਨ ਆਪਣੇ ਖੂਹ ਤੇ ਬੈਠਾ ਹੈ। ਖੂਹ ਗਿੜ ਨਹੀਂ ਰਿਹਾ, ਬੰਦ ਹੈ, ਪਰ ਫਿਰ ਵੀ ਨੌਜਵਾਨ ਖੂਹ ਤੇ ਬੈਠਾ ਹੈ। ਅਚਾਨਕ ਉਹਦੇ ਸਾਹਮਣੇ ਪੰਜ ਸੱਤ ਸਰੀਰ, ਜਾਣੀ ਕਿ ਪੰਜ ਸੱਤ ਜਣੇ ਆਪਣੇ ਵੱਲ ਨੂੰ ਤੁਰਦੇ ਆਉਂਦੇ ਨਜ਼ਰ ਆਉਂਦੇ ਨੇ। ਉਹਨਾਂ ਵਿੱਚੋਂ ਇੱਕ ਸਰੀਰ ਕਹਿ ਲਓ ਜਾਂ ਇੱਕ ਇਨਸਾਨ ਕਹਿ ਲਓ ਕੁਝ ਬੋਲ ਰਿਹਾ, ਬਾਕੀ ਸਾਰੇ ਉਹਨੂੰ ਸੁਣ ਰਹੇ ਨੇ ਜੀ। ਉਹ ਜਦੋਂ ਕੋਲੇ ਆਉਂਦੇ ਨੇ ਤੇ ਨੌਜਵਾਨ ਕੋਲੇ ਪਹੁੰਚਦੇ ਨੇ, ਜਿਹੜਾ ਕੁਝ ਬੋਲ ਰਿਹਾ ਸੀ, ਬੜਾ ਮਿੱਠਾ ਮਿੱਠਾ ਬੋਲ ਰਿਹਾ ਸੀ ਉਹ। ਉਹ ਆਪਦੇ ਸ਼ਬਦ ਦੀ ਕਹਿ ਲਓ ਜਾਂ ਗੁਰਬਾਣੀ ਦੀ ਕਹਿ ਲਓ ਸਮਾਪਤੀ ਕਰਦਾ ਹੈ, ਬੋਲਣਾ ਬੰਦ ਕਰ ਦਿੰਦਾ ਹੈ। ਬਾਕੀ ਸਾਰੇ ਉਹਨੂੰ ਸਿਰ ਝੁਕਾ ਕੇ ਵਾਹਿਗੁਰੂ ਨੂੰ ਸ਼ੀਸ਼ ਝੁਕਾਉਂਦੇ ਨੇ ਤੇ ਸ਼ੁਕਰ ਮਨਾਉਂਦੇ ਨੇ। ਬੋਲਣ ਵਾਲਾ ਉਹ ਗੁਰਸਿੱਖ ਉਸ ਗੱਭਰੂ ਨੂੰ ਕਹਿੰਦਾ ਹੈ ਕਿ ਸਾਨੂੰ ਪਿਆਸ ਲੱਗੀ ਹੈ, ਕੀ ਤੂੰ ਸਾਨੂੰ ਪਾਣੀ ਪਿਆ ਸਕਦਾ ਹੈ, ਸਾਨੂੰ ਪਾਣੀ ਮਿਲੇਗਾ? ਤਾਂ ਗੱਭਰੂ ਕਹਿੰਦਾ ਹੈ, ਜੀ ਸਾਡਾ ਖੂਹ ਬੰਦ ਪਿਆ ਹੈ, ਇਹਦੇ ਵਿੱਚ ਪਾਣੀ ਹੈ ਨਹੀਂ, ਪਰ ਫਿਰ ਵੀ ਜੇਕਰ ਤੁਸੀਂ ਪਾਣੀ ਪੀਣਾ ਹੈ ਤਾਂ ਮੈਂ ਮਾਲ ਰਾਹੀਂ ਜਿਹੜਾ ਹੈਗਾ ਖੂਹ ਦੇ ਵਿੱਚੋਂ, ਜਿਹਦੇ ਨਾਲ ਆਪਾਂ ਖੂਹ ਗੇੜਦੇ ਹਾਂ, ਉਹਦੇ ਰਾਹੀਂ ਥੱਲੇ ਉਤਰ ਕੇ ਥੱਲੋਂ ਕੁਝ ਕੁ ਪਾਣੀ ਤੁਹਾਡੇ ਪੀਣ ਜੋਗਾ ਲੈ ਆਉਣਾ। ਉਹ ਨੌਜਵਾਨ ਜੀ ਗੱਭਰੂ ਖੂਹ ਵਿੱਚ ਉਤਰਦਾ, ਉਹਨਾਂ ਵਾਸਤੇ ਪਾਣੀ ਲੈ ਕੇ ਆਉਂਦਾ। ਜਦੋਂ ਉਹ ਪਾਣੀ ਨੂੰ ਪਿਆਉਣ ਲੱਗਦਾ ਤਾਂ ਸੁਭਾਵਿਕ ਤੌਰ ਤੇ ਜਿਹੜਾ ਗੁਰਸਿੱਖ ਸ਼ਬਦ ਪੜ੍ਹ ਰਿਹਾ ਸੀ, ਉਹ ਵੈਸੇ ਹੀ ਅਚਾਨਕ ਉੱਦਾਂ ਹੀ ਪੁੱਛ ਲੈਂਦਾ ਉਸ ਨੌਜਵਾਨ ਨੂੰ ਕਿ ਤੁਸੀਂ ਕੌਣ ਹੁੰਦੇ ਹੋ? ਸੰਤ ਸਾਖੀ ਵਿੱਚ ਲਿਖਿਆ ਕਿ ਉਹ ਨੌਜਵਾਨ ਉਸ ਗੁਰਸਿੱਖ ਨੂੰ ਜਵਾਬ ਦਿੰਦਾ, ਜੀ ਅਸੀਂ ਹਿੰਦੂ ਹਾਂ, ਸਾਨੂੰ ਸਰਵਰੀਏ ਵੀ ਕਹਿੰਦੇ ਆ। ਸਰਵਰੀਏ ਉਹ ਹੁੰਦੇ ਆ ਜੀ ਜੋ ਕਬਰਾਂ ਦੀ ਪੂਜਾ ਕਰਦੇ ਨੇ। ਗੁਰਸਿੱਖ ਜੋ ਸਿਰਫ ਪਾਣੀ ਆਪਣੇ ਪੀਣ ਲਈ ਮੰਗ ਰਿਹਾ ਸੀ ਕੁਝ ਸਮਾਂ ਪਹਿਲਾਂ, ਉਹ ਕਹਿੰਦਾ ਕਿ ਤੁਸੀਂ ਬੇਨੇਮੇ ਹੋ ਤੇ ਤੁਹਾਡਾ ਬੇਨੇਮੇ ਦਾ ਅਰਥ ਹੁੰਦਾ ਜੀ ਕਿ ਤੁਹਾਡਾ ਜਨਮ ਕਿੱਧਰ ਹੋਇਆ, ਤੁਸੀਂ ਕੰਮ ਕੀ ਕਰਦੇ ਫਿਰਦੇ ਹੋ।
ਇਸ ਲਈ ਗੁਰਸਿੱਖ ਨੇ ਉਹਨੂੰ ਬੇਨੇਮਾ ਕਿਹਾ ਕਿ ਬੇਸ਼ੱਕ ਸਾਨੂੰ ਪਿਆਸ ਲੱਗੀ ਹੈ, ਪਰ ਤੂੰ ਬੇਨੇਮਾ ਹੈ, ਇਸ ਲਈ ਤੇਰੇ ਹੱਥੋਂ ਅਸੀਂ ਪਾਣੀ ਨਹੀਂ ਪੀਣਾ। ਤੇ ਕਹਿੰਦੇ ਛੱਡ ਪਰੇ, ਅਸੀਂ ਬੇਨੇਮਿਆਂ ਤੋਂ ਪਾਣੀ ਨਹੀਂ ਪੀਣਾ। ਉਹ ਉਂਝ ਹੀ ਉੱਥੋਂ ਬਿਨਾਂ ਪਾਣੀ ਪੀਤੇ ਚਲੇ ਗਏ ਜੀ। ਗੁਰਸਿੱਖ ਦੀ ਕਹੀ ਇਹ ਗੱਲ ਉਸ ਗੱਭਰੂ ਦੇ ਹਿਰਦੇ 'ਚ ਤੀਰ ਵਾਂਗੂ ਲੱਗੀ। ਵੈਸੇ ਤਾਂ ਅਸੀਂ ਆਪਣੇ ਜੀਵਨ 'ਚ ਹਰ ਵਕਤ ਕਿਸੇ ਨੂੰ ਕੁਝ ਨਾ ਕੁਝ ਬੋਲਦੇ ਰਹਿੰਦੇ ਹਾਂ, ਕਟਾਕਸ਼ ਕਰਦੇ ਰਹਿੰਦੇ ਹਾਂ, ਪਰ ਸਾਡੀਆਂ ਗੱਲਾਂ ਦਾ ਕੋਈ ਬਹੁਤਾ ਵਜੂਦ ਨਹੀਂ ਹੁੰਦਾ। ਪਰ ਜੇ ਕਦੇ ਕੋਈ ਕਿਸੇ ਨੂੰ ਕਮਾਈ ਵਾਲਾ ਗੁਰਸਿੱਖ ਕੁਝ ਬੋਲ ਬੋਲਦੇ, ਉਹ ਫਿਰ ਧੁਰ ਹਿਰਦੇ ਤੱਕ ਜਾਂਦੇ ਨੇ, ਜਿਵੇਂ ਉਸ ਨੌਜਵਾਨ ਦੇ ਗਏ ਜੀ। ਫੇਰ ਕੀ ਹੁੰਦਾ ਹੈ ਜੀ, ਉਹ ਜਿਹੜਾ ਨੌਜਵਾਨ ਹੈ ਉੱਥੋਂ ਜਦੋਂ ਗੁਰਸਿੱਖ ਚਲੇ ਜਾਂਦੇ ਨੇ, ਬੜਾ ਦੁਖੀ ਹੁੰਦਾ। ਦੁਖੀ ਹਿਰਦੇ ਨਾਲ ਉਹ ਆਪਣੇ ਘਰੇ ਆਉਂਦਾ, ਆਪਦੀ ਮਾਂ ਨੂੰ ਆ ਕੇ ਪੁੱਛਦਾ, ਮਾਂ ਅਸੀਂ ਕੌਣ ਹੁੰਦੇ ਹਾਂ? ਆਪਣੇ ਪੁੱਤ ਦੇ ਮੂੰਹੋਂ ਅੱਜ ਇਹ ਸਵਾਲ ਸੁਣ ਕੇ ਮਾਂ ਉਹਨੂੰ ਪੁੱਛਦੀ ਹੈ ਕਿ ਪੁੱਤਰਾ, ਅੱਜ ਤੈਨੂੰ ਕੀ ਹੋ ਗਿਆ, ਇੱਕਦਮ ਤੂੰ ਇਹ ਸਵਾਲ ਕਿਉਂ ਪੁੱਛ ਰਿਹਾ ਹੈ? ਫੇਰ ਜੀ ਉਹ ਨੌਜਵਾਨ ਆਪਦੀ ਮਾਂ ਨੂੰ ਸਾਰੀ ਗੱਲ ਸੁਣਾਉਂਦਾ ਹੈ ਕਿ ਅੱਜ 5-7 ਜਾਣੇ ਆਏ, ਉਹਨਾਂ ਚੋਂ ਇੱਕ ਕੁਝ ਬੋਲ ਰਿਹਾ ਸੀ, ਬਾਕੀ ਚੁੱਪਚਾਪ ਸੁਣ ਰਹੇ ਸੀ। ਮੈਨੂੰ ਕੁਝ ਸਮਝ ਤਾਂ ਨਹੀਂ ਆਈ, ਪਰ ਕੁਝ ਮਿੱਠਾ ਮਿੱਠਾ ਤੇ ਬੜਾ ਰਸ ਭਿੰਨਾ ਜਿਹਾ ਉਹ ਬੋਲ ਰਿਹਾ ਸੀ। ਪਰ ਮੇਰੇ ਕੋਲ ਆ ਕੇ ਜਦੋਂ ਚੁੱਪ ਕਰ ਗਏ ਤੇ ਉਹਨਾਂ ਵਿੱਚੋਂ ਬਾਕੀਆਂ ਨੇ ਗੁਰੂ ਦਾ ਸ਼ੁਕਰ ਮਨਾਇਆ, ਵਾਹਿਗੁਰੂ ਦਾ ਖਾਲਸਾ ਕਿਹਾ ਤੇ ਉਹਨਾਂ ਨੇ ਫਿਰ ਮੇਰੇ ਕੋਲੋਂ ਪਾਣੀ ਮੰਗਿਆ। ਜਦੋਂ ਵਾਹਿਗੁਰੂ ਦਾ ਖਾਲਸਾ ਆਪਾਂ ਅੱਜ ਵਰਤ ਰਹੇ ਹਾਂ ਜੀ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅੰਮ੍ਰਿਤ ਛਕਾ ਕੇ ਖਾਲਸਾ ਬਾਅਦ ਚੋਂ ਸਜਾਉਂਦੇ ਨੇ। ਇਹ ਆਪਾਂ ਚਲੋ ਅੱਜ ਸਾਖੀ ਕਰ ਰਹੇ ਹਾਂ, ਕਹਿ ਰਹੇ ਹਾਂ, ਪਰ ਉਹਨੇ ਕਿਹਾ ਵੀ ਬਾਕੀਆਂ ਨੇ ਹੱਥ ਜੋੜ ਕੇ ਸੀਸ ਨਿਵਾਤਾ। ਅੱਗੇ ਕਹਿੰਦਾ ਵੀ ਉਹਨਾਂ ਨੇ ਮੇਰੇ ਤੋਂ ਪਾਣੀ ਮੰਗਿਆ, ਮੈਂ ਜਦੋਂ ਪਾਣੀ ਦਿੱਤਾ ਉਹਨਾਂ ਨੇ ਮੇਰੇ ਤੋਂ ਪੁੱਛਿਆ ਵੀ ਤੂੰ ਕੌਣ ਹੈ, ਤੇ ਜਦੋਂ ਮੈਂ ਦੱਸਿਆ ਵੀ ਅਸੀਂ ਹਿੰਦੂ ਹਾਂ, ਅਸੀਂ ਸਰਵਰੀਏ ਹਾਂ, ਅਸੀਂ ਕਬਰਾਂ ਨੂੰ ਪੂਜਦੇ ਹਾਂ, ਤਾਂ ਉਹਨੇ ਮੈਨੂੰ ਬੇਨੇਮਾ ਕਹਿ ਕੇ ਮੇਰੇ ਹੱਥੋਂ ਪਾਣੀ ਪੀਣ ਤੋਂ ਮਨ੍ਹਾ ਕਰਤਾ। ਅੱਗੇ ਚਲੇ ਗਏ। ਮਾਂ ਹੁਣ ਤੂੰ ਦੱਸ ਵੀ ਅਸੀਂ ਕੌਣ ਆ। ਆਪਣੇ ਪੁੱਤ ਦੀ ਗੱਲ ਸੁਣ ਕੇ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਨੇ ਜੀ। ਉਹ ਕਹਿੰਦੀ ਹੈ ਕਿ ਜਿਨ੍ਹਾਂ ਦੀ ਤੂੰ ਗੱਲ ਕਰ ਰਿਹਾ ਹੈ, ਜਿਵੇਂ ਤੂੰ ਦੱਸ ਰਿਹਾ ਹੈ, ਉਹ ਪੱਕਾ ਬਾਬੇ ਨਾਨਕ ਦੇ ਸਿੱਖ ਹੋਣਗੇ, ਕਿਉਂਕਿ ਬਾਬੇ ਨਾਨਕ ਦੇ ਸਿੱਖ ਹੀ ਨੇ ਜਿਹੜੇ ਚੱਲਦੇ ਫਿਰਦੇ, ਉੱਠਦੇ ਬਹਿੰਦਿਆਂ, ਕੰਮ ਕਰਦਿਆਂ ਬਾਣੀ ਪੜ੍ਹਦੇ ਨੇ, ਗੁਰੂ ਦੀ ਬਾਣੀ ਦੇ ਲੜ ਲੱਗਦੇ ਨੇ। ਫਿਰ ਚਾਹੇ ਜਗ੍ਹਾ ਕੋਈ ਵੀ ਹੋਵੇ, ਥਾਂ ਕੋਈ ਵੀ ਹੋਵੇ, ਵੇਲਾ ਕੋਈ ਵੀ ਹੋਵੇ, ਜਿੱਥੇ ਵੀ ਸ਼ਬਦ ਦੀ ਸਮਾਪਤੀ ਹੁੰਦੀ ਹੈ ਉਹ ਸੀਸ ਝੁਕਾ ਕੇ ਵਾਹਿਗੁਰੂ ਨੂੰ ਨਮਸਕਾਰ ਕਰ ਦਿੰਦੇ ਨੇ। ਉਹ ਗੱਭਰੂ ਆਪਣੀ ਮਾਂ ਨੂੰ ਸਵਾਲ ਕਰਦਾ ਹੈ ਕਿ ਮਾਂ, ਤੂੰ ਬਾਬੇ ਨਾਨਕ ਬਾਰੇ ਇੰਨਾ ਕੁਝ ਕਿਵੇਂ ਜਾਣਦੀ ਹੈ, ਉਸ ਬਾਣੀ ਬਾਰੇ ਤੂੰ ਕਿਵੇਂ ਜਾਣਦੀ ਹੈ? ਉਹਦੀ ਮਾਂ ਦੀ ਅੱਖਾਂ ਭਰ ਗਈਆਂ ਜੀ ਵੈਰਾਗ 'ਚ, ਤੇ ਮਾਂ ਭਰੀਆਂ ਹੋਈਆਂ ਅੱਖਾਂ ਨਾਲ ਕਹਿੰਦੀ ਹੈ ਕਿ ਕਿਸੇ ਸਮੇਂ ਮੈਂ ਵੀ ਬਾਬੇ ਨਾਨਕ ਦੀ ਬਾਣੀ ਪੜ੍ਹਿਆ ਕਰਦੀ ਸੀ ਪੁੱਤਰਾ, ਪਰ ਜਦੋਂ ਦਾ ਮੇਰਾ ਵਿਆਹ ਤੇਰੇ ਪਿਤਾ ਨਾਲ ਹੋ ਗਿਆ, ਤੇ ਇਸ ਘਰ ਵਿੱਚ ਮੈਂ ਆ ਗਈ ਹਾਂ। ਇੱਥੇ ਆ ਕੇ ਹੌਲੀ ਹੌਲੀ ਮੇਰਾ ਵੀ ਸਾਰਾ ਕੁਝ ਜਾਂਦਾ ਰਿਹਾ। ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਨੌਜਵਾਨ ਪੁੱਛਦਾ ਹੈ ਕਿ ਮੈਨੂੰ ਹੋਰ ਦੱਸ ਇਸ ਬਾਰੇ। ਤਾਂ ਮਾਂ ਗੁਰੂ ਨਾਨਕ ਪਾਤਸ਼ਾਹ, ਉਹਦੇ ਘਰ ਦੀ ਤੇ ਗੁਰਬਾਣੀ ਦੀਆਂ ਸਿਫਤਾਂ ਕਰਕੇ ਪੁੱਤਰ ਨੂੰ ਦੱਸ ਰਹੀ ਹੈ। ਉਸ ਨੌਜਵਾਨ ਨੇ ਮਾਂ ਦੀਆਂ ਗੱਲਾਂ ਸੁਣ ਕੇ ਕਿਹਾ ਕਿ ਮਾਂ, ਅੱਜ ਤੋਂ ਮੈਂ ਵੀ ਕਬਰਾਂ ਨਹੀਂ ਪੂਜਣੀਆਂ। ਮੈਂ ਹੁਣ ਉਸ ਗੁਰੂ ਨੂੰ ਮਿਲਣਾ ਚਾਹੁੰਦਾ ਜਿਹਦੇ ਸਿੱਖ ਅੱਜ ਮੇਰੇ ਕੋਲੋਂ ਲੰਘ ਕੇ ਗਏ ਨੇ, ਜਿਹੜੇ ਗੁਰੂ ਦੀ ਤੇ ਗੁਰੂ ਦੀ ਬਾਣੀ ਦੀਆਂ ਤੂੰ ਸਿਫਤਾਂ ਪਈ ਕਰਦੀ ਐ। ਮੈਂ ਵੀ ਬੇਨੇਮੇ ਤੋਂ ਨੇਮ ਵਾਲਾ ਬਣਨਾ ਚਾਹੁੰਦਾ। ਤਾਂ ਉਹਦੀ ਮਾਂ ਉਹਨੂੰ ਕਹਿੰਦੀ ਹੈ ਕਿ ਪੁੱਤਰਾ, ਆਪਣੇ ਘਰ ਵਿੱਚ ਬਹੁਤ ਗਰੀਬੀ ਹੈ, ਆਪਣੇ ਘਰ ਤਾਂ ਕੋਈ ਪੈਸਾ ਧੇਲਾ ਵੀ ਨਹੀਂ, ਤੂੰ ਕਿੱਥੇ ਗੁਰੂ ਨੂੰ ਮਿਲਣ ਜਾਏਂਗਾ, ਉਹਨੂੰ ਕਿਵੇਂ ਮਿਲੇਗਾ? ਉਹ ਨੌਜਵਾਨ ਰੋਂਦਾ ਹੋਇਆ ਕਹਿੰਦਾ ਹੈ ਕਿ ਮਾਂ, ਮੈਂ ਇਹ ਤਾਂ ਨਹੀਂ ਜਾਣਦਾ ਮੈਂ ਉਸ ਗੁਰੂ ਨੂੰ ਕਿਵੇਂ ਮਿਲੂੰਗਾ ਤੇ ਕਿੱਥੇ ਮਿਲੂੰਗਾ, ਪਰ ਮੈਂ ਉਸ ਗੁਰੂ ਨੂੰ ਮਿਲਣਾ ਜ਼ਰੂਰ ਚਾਹੁੰਦਾ ਹਾਂ। ਆਪਣੇ ਪੁੱਤ ਦੀ ਇਸ ਹਾਲਤ ਨੂੰ ਦੇਖਦੇ ਹੋਏ ਮਾਂ ਕਹਿੰਦੀ ਹੈ, ਠੀਕ ਹੈ ਪੁੱਤਰਾ, ਜੇਕਰ ਤੂੰ ਗੁਰੂ ਨੂੰ ਮਿਲਣਾ ਇੰਨੀ ਹੀ ਤੇਰੀ ਇੱਛਾ ਹੈ ਤਾਂ ਫਿਰ ਇੱਕ ਰਸਤਾ ਹੈ ਜਿਸ ਨਾਲ ਤੂੰ ਉਸ ਗੁਰੂ, ਉਸ ਸੱਚੇ ਪਾਤਸ਼ਾਹ ਨੂੰ ਮਿਲ ਸਕਦਾ ਹੈ। ਫਿਰ ਚਾਹੇ ਜਿੰਨੀ ਮਰਜ਼ੀ ਦੂਰੀ ਹੋਵੇ, ਸਭ ਕੁਝ ਮਿਟ ਜਾਂਦਾ ਹੈ। ਗੱਭਰੂ ਕਹਿੰਦਾ ਹੈ ਕਿ ਮਾਂ, ਮੈਨੂੰ ਜਲਦੀ ਉਹ ਰਸਤਾ ਦੱਸੋ ਕਿ ਕਿਵੇਂ ਮੈਂ ਬਿਨਾਂ ਪੈਸਿਆਂ ਤੋਂ ਤੇ ਇੰਨੀ ਦੂਰੀ ਤੈਅ ਕਰਕੇ ਗੁਰੂ ਪਾਤਸ਼ਾਹ ਨੂੰ ਮਿਲ ਸਕਦਾ। ਇਹ ਗੱਲ ਜਿਹੜੀ ਹੋ ਰਹੀ ਹੈ ਜੀ, ਇਹ ਪਿੰਡ ਬਤਾਲਾ ਦੀ ਹੋ ਰਹੀ ਹੈ ਤੇ ਬਾਬਾ ਬਕਾਲਾ ਗੁਰੂ ਸਾਹਿਬ ਉੱਥੋਂ ਹੁੰਦੇ ਨੇ ਤੇ ਕਦੇ ਕਿਤੇ ਕਦੇ ਕਿਤੇ ਗੁਰੂ ਸਾਹਿਬ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ। ਮੈਂ ਕਿਵੇਂ ਗੁਰੂ ਨੂੰ ਮਿਲ ਸਕਦਾ ਹਾਂ? ਉਹਨੇ ਆਪਣੀ ਜਦੋਂ ਮਾਂ ਨੂੰ ਪੁੱਛਿਆ, ਉਹਦੀ ਮਾਂ ਨੇ ਜਵਾਬ ਦਿੰਦਿਆਂ ਕਿਹਾ ਕਿ ਮਨ ਦੇ ਚਿੰਤਨ ਦੇ ਨਾਲ ਤੂੰ ਮਨ ਕਰਕੇ ਗੁਰੂ ਸਾਹਿਬ ਦਾ ਸਿਮਰਨ ਕਰ, ਗੁਰੂ ਗੁਰੂ ਪੁਕਾਰ, ਉਹ ਗੁਰੂ ਆਪ ਚੱਲ ਕੇ ਤੇਰੇ ਘਰ ਵਿੱਚ ਆਵੇਗਾ। ਉਹ ਨੌਜਵਾਨ ਫੇਰ ਆਪਦੀ ਮਾਂ ਨੂੰ ਸਵਾਲ ਕਰਦਾ ਕਿ ਮਾਂ, ਮੈਂ ਤਾਂ ਉਸ ਗੁਰੂ ਨੂੰ ਦੇਖਿਆ ਵੀ ਨਹੀਂ, ਫਿਰ ਉਸ ਦਾ ਚਿੰਤਨ ਕਿਵੇਂ ਕਰਾਂ? ਮਾਂ ਕਹਿੰਦੀ ਹੈ, ਇਹੀ ਤਾਂ ਬਾਬੇ ਨਾਨਕ ਦੇ ਘਰ ਦੀ ਖਾਸੀਅਤ ਹੈ, ਇਹੀ ਉਸ ਦੀ ਗੁਰਬਾਣੀ ਦੀ ਵਡਿਆਈ ਹੈ। ਉਹਦਾ ਚਿੰਤਨ ਕਰਨ ਵਾਸਤੇ ਉਹਨੂੰ ਦੇਖਣ ਦੀ ਲੋੜ ਨਹੀਂ, ਬਸ ਉਹਨੂੰ ਮਨ ਕਰਕੇ ਪੁਕਾਰ, ਗੁਰੂ ਆਪ ਚੱਲ ਕੇ ਤੁਹਾਡੇ ਘਰ ਵਿੱਚ ਆਵੇਗਾ। ਗੱਭਰੂ ਕਹਿਣ ਲੱਗਾ ਕਿ ਠੀਕ ਹੈ ਮਾਂ, ਜੇ ਗੁਰੂ ਸਾਡੇ ਘਰ ਆ ਗਿਆ ਤਾਂ? ਮਾਂ ਵਿੱਚ ਹੀ ਉਸ ਦੀ ਗੱਲ ਨੂੰ ਟੋਕਦੀ ਕਹਿੰਦੀ ਹੈ ਕਿ ਕਦੇ ਜੇ ਸ਼ਬਦ ਦੀ ਵਰਤੋਂ ਨਹੀਂ ਕਰਨੀ ਬੱਚੇ, ਕਿਉਂਕਿ ਜੇ ਸ਼ਬਦ ਹਮੇਸ਼ਾ ਦੁਵਿਧਾ ਪੈਦਾ ਕਰਦਾ ਹੈ, ਆਪਣੇ ਗੁਰੂ ਤੇ ਬੇਵਿਸ਼ਵਾਸੀ ਪੈਦਾ ਕਰਦਾ ਹੈ। ਗੁਰੂ ਸਾਹਿਬ ਆਉਣਗੇ ਤੇ ਜ਼ਰੂਰ ਆਉਣਗੇ। ਤਾਂ ਉਹ ਗੱਭਰੂ ਕਹਿੰਦਾ ਕਿ ਠੀਕ ਹੈ, ਜਦੋਂ ਗੁਰੂ ਸਾਹਿਬ ਆਪਣੇ ਘਰ ਆਉਣਗੇ ਆਪਾਂ ਉਹਨਾਂ ਨੂੰ ਕੀ ਭੇਟਾ ਦਿਆਂਗੇ?
ਮਾਂ ਉਹਨੂੰ ਕਹਿੰਦੀ ਹੈ ਕਿ ਵੈਸੇ ਤਾਂ ਗੁਰੂ ਕਦੀ ਭੇਟਾ ਦਾ ਭੁੱਖਾ ਨਹੀਂ ਹੁੰਦਾ, ਪਰ ਹਾਂ, ਜੇ ਤੂੰ ਸਤਿਕਾਰ ਵਜੋਂ ਕੁਝ ਦੇਣਾ ਚਾਹੁੰਦਾ ਹੈ ਤਾਂ ਦੋ ਦਾਤਣਾਂ ਤੋੜ ਕੇ ਜਾਂ ਕੁਝ ਮਿੱਠਾ ਜਾਂ ਕੋਈ ਫੁੱਲ ਵੀ ਜੇ ਰੱਖ ਲਏਗਾ ਤਾਂ ਗੁਰੂ ਨੂੰ ਉਹ ਵੀ ਮਨਜ਼ੂਰ ਹੋਏਗਾ। ਤਾਂ ਨੌਜਵਾਨ ਕਹਿਣ ਲੱਗਾ, ਠੀਕ ਹੈ ਮਾਂ, ਫਿਰ ਕੁਝ ਮਿੱਠਾ ਹੀ ਦੇ ਦੇ, ਮੈਂ ਗੁਰੂ ਨੂੰ ਭੇਟਾ ਕਰ ਸਕਾਂ। ਤਾਂ ਮਾਂ ਨੇ ਘਰ ਵਿੱਚ ਪਈ ਗੁੜ ਦੀ ਰੋੜੀ ਦਿੱਤੀ ਉਹਨੂੰ ਤੇ ਉਹਨੇ ਆਪਣੇ ਪਰਨੇ ਦੇ ਪੱਲੇ ਦੇ ਨਾਲ ਬੰਨ੍ਹ ਲਿਆ। ਨੌਜਵਾਨ ਕਹਿਣ ਲੱਗਾ ਕਿ ਮਾਂ, ਕੱਲ੍ਹ ਤੈਨੂੰ ਮੈਂ ਇੱਕ ਟਕਾ ਲਿਆ ਕੇ ਦਿੱਤਾ ਸੀ, ਉਹ ਵੀ ਮੈਨੂੰ ਦੇ ਦੇ, ਗੁਰੂ ਨੂੰ ਮੈਂ ਗੁੜ ਖਾਣ ਨੂੰ ਦੇ ਦਾਂਗਾ ਤੇ ਇਹ ਟਕਾ ਭੇਟਾ ਕਰਕੇ ਕਹਾਂਗਾ ਕਿ ਮੇਰੇ ਗਰੀਬ ਦੀ ਭੇਟਾ ਸਵੀਕਾਰ ਕਰੋ। ਉਹਦੀ ਮਾਂ ਕੋਲੋਂ ਗੁੜ ਦੀ ਰੋੜੀ ਤੇ ਸਿੱਕਾ ਲੈ ਕੇ ਪਰਨੇ ਵਿੱਚ ਪੱਲੇ ਨਾਲ ਬੰਨ੍ਹ ਲੈਂਦਾ। ਫਿਰ ਉਹ ਪਰਨਾ ਹਮੇਸ਼ਾ ਉਹਦੇ ਕੋਲ ਰੱਖਦਾ। ਉਹਨੂੰ ਲੱਗਦਾ ਕਿ ਮੈਂ ਜਦੋਂ ਗੁਰੂ ਗੁਰੂ ਪੁਕਾਰੂੰਗਾ, ਗੁਰੂ ਕਿਸੇ ਵੀ ਵੇਲੇ ਮੇਰੇ ਸਾਹਮਣੇ ਆ ਸਕਦੇ ਨੇ, ਦਰਸ਼ਨ ਦੇ ਸਕਦੇ ਨੇ, ਮੈਂ ਹਮੇਸ਼ਾ ਭੇਟਾ ਉਹਦੇ ਕੋਲ ਰੱਖਾਂ। ਉਹ ਪਰਨੇ ਨੂੰ ਹਮੇਸ਼ਾ ਆਪਣੇ ਕੋਲ ਰੱਖਦਾ ਸੀ। ਜਦੋਂ ਸੌਣ ਲੱਗਦਾ ਪਰਨਾ ਸਿਰਹਾਣੇ ਰੱਖ ਲੈਂਦਾ, ਕੰਮ ਕਰਨ ਵੇਲੇ ਪਰਨਾ ਮੋਢਿਆਂ 'ਤੇ ਰੱਖ ਲੈਂਦਾ, ਖੂਹ 'ਤੇ ਜਾਣਾ ਤਾਂ ਵੀ ਪਰਨਾ ਚੁੱਕੀ ਫਿਰਨਾ। ਉਹਦੇ ਪਰਨੇ ਨੂੰ ਵੇਖ ਕੇ ਪਿੰਡ ਵਾਲਿਆਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਉਹਨੂੰ ਪੁੱਛਣਾ ਕੀਤਾ ਕਿ ਤੂੰ ਪਰਨਾ ਕਿਉਂ ਸਾਰਾ ਦਿਨ ਚੱਕੀ ਫਿਰਦਾ ਰਹਿੰਦਾ, ਕੀ ਤੂੰ ਇਹਦੇ ਪੱਲੇ ਨਾਲ ਬੰਨ੍ਹੀ ਫਿਰਦਾ? ਉਹਨੇ ਕਹਿਣਾ ਕਿ ਮੇਰੇ ਗੁਰੂ ਦੀ ਇਹਦੇ ਵਿੱਚ ਭੇਟਾ ਹੈ, ਜਦੋਂ ਮੇਰਾ ਗੁਰੂ ਮੈਨੂੰ ਦਰਸ਼ਨ ਕਰ ਆਊਗਾ, ਜਦੋਂ ਮੇਰਾ ਕਦੇ ਸਮਾਂ ਆਊਗਾ, ਮੇਰੇ ਗੁਰੂ ਸਾਹਿਬ ਮੈਨੂੰ ਮਿਲਣ ਆਉਣਗੇ, ਮੈਂ ਇਹਦੇ ਵਿੱਚੋਂ ਭੇਟਾ ਕੱਢ ਕੇ ਗੁਰੂ ਨੂੰ ਦੇਵਾਂਗਾ। ਉਹ ਸਾਰੇ ਫਿਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਜੀ ਤੇ ਲੋਕਾਂ ਨੇ ਉਹਦਾ ਮਜ਼ਾਕ ਉਡਾਉਣ ਲੱਗ ਪਏ, ਉਹਦੀ ਚੇੜ ਰੱਖ ਲਈ, ਉਹਨੂੰ ਪੱਲਾ ਪੱਲਾ ਕਹਿ ਕੇ ਛੇੜਨ ਲੱਗ ਪਏ, ਕਿਉਂਕਿ ਹਮੇਸ਼ਾ ਹੀ ਪਰਨੇ ਦੇ ਪੱਲੇ ਵਿੱਚ ਗੁੜ ਤੇ ਰੋੜੀ ਬੰਨ੍ਹ ਕੇ ਤੇ ਟਕਾ ਬੰਨ੍ਹ ਕੇ ਉਹ ਆਪਣੇ ਨਾਲ ਲੈ ਕੇ ਫਿਰਦਾ ਸੀ। ਹੁਣ ਜੇ ਕੋਈ ਆਪਣੇ ਵਰਗਾ ਉਦੋਂ ਉਸ ਵੇਲੇ ਹੁੰਦਾ, ਜਿਵੇਂ ਲੋਕ ਉਹਦਾ ਮਜ਼ਾਕ ਉਡਾ ਰਹੇ ਸੀ, ਨਮੋਸ਼ੀ ਤੋਂ ਡਰਦੇ ਮਾਰੇ ਨੇ ਉਹਨੇ ਹਟ ਜਾਣਾ ਸੀ। ਪਰ ਜਦ ਭਾਈ ਪੱਲਾ ਜੀ ਜਿਵੇਂ ਜਿਵੇਂ ਲੋਕ ਉਹਦਾ ਮਜ਼ਾਕ ਉਡਾਉਂਦੇ, ਉਹਦਾ ਗੁਰੂ ਵਿੱਚ ਵਿਸ਼ਵਾਸ ਹੋਰ ਦ੍ਰਿੜ ਹੁੰਦਾ ਜਾਂਦਾ। ਉਹ ਬਿਰਹਾ ਦੇ ਵਿੱਚ ਰਹਿਣ ਲੱਗ ਪਿਆ, 24 ਘੰਟੇ ਗੁਰੂ ਗੁਰੂ ਪੁਕਾਰਨ ਲੱਗ ਪਿਆ। ਕੋਈ ਕੰਮ ਕਰਨਾ ਸੁਰਤ ਗੁਰੂ ਮਹਾਰਾਜ ਦੇ ਚਰਨਾਂ 'ਚ ਰੱਖਣੀ, ਚੱਤੋ ਪੈਰ ਆਪਣੇ ਗੁਰੂ ਨੂੰ ਆਵਾਜ਼ਾਂ ਮਾਰਦੇ ਫਿਰਦੇ ਰਹਿਣਾ। ਜਿਵੇਂ ਜਿਵੇਂ ਦਿਨ ਬੀਤ ਗਏ, ਭਾਈ ਪੱਲਾ ਦਾ ਟਿਕਾਅ ਹੋਰ ਬਣਦਾ ਗਿਆ। ਬਿਰਹਾ ਵਿੱਚ ਆ ਕੇ ਦਿਨ ਰਾਤ ਗੁਰੂ ਗੁਰੂ ਕਰਨ ਲੱਗ ਪਏ, ਮੈਨੂੰ ਦਰਸ਼ਨ ਦੇ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੈਂ ਬੇਨਾਮਾ ਹਾਂ, ਮੈਨੂੰ ਨਾਮ ਵਾਲਾ ਕਰ ਦੇ, ਮੈਨੂੰ ਦਰਸ਼ਨ ਦੇ, ਮੈਨੂੰ ਦਰਸ਼ਨ ਦੇ, ਮੈਨੂੰ ਦਰਸ਼ਨ ਦੇ। ਫੇਰ ਉਹਨੀਂ ਦਿਨੀਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਪਿੰਡ ਬਕਾਲੇ ਆਉਂਦੇ ਨੇ। ਯਾਦ ਰੱਖਿਓ, ਇੱਥੇ ਸ਼ਬਦ ਬਕਾਲਾ ਹੀ ਵਰਤਿਆ ਜਾਏਗਾ, ਕਿਉਂਕਿ ਬਕਾਲੇ ਦੇ ਨਾਂ ਨਾਲ ਜਿਹੜਾ ਬਾਬਾ ਸ਼ਬਦ ਲੱਗਿਆ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਦੋਂ ਉੱਥੇ ਸੰਗਤ ਲੱਗਣੀ ਸ਼ੁਰੂ ਹੋਈ ਤਾਂ ਫਿਰ ਜਾ ਕੇ ਬਾਬਾ ਬਕਾਲਾ ਬਣਿਆ ਸੀ ਜੀ। ਇਸ ਤੋਂ ਪਹਿਲਾਂ ਇਹਨੂੰ ਸਿਰਫ ਬਕਾਲਾ ਹੀ ਕਿਹਾ ਜਾਂਦਾ ਸੀ। ਇੱਧਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਬਕਾਲੇ ਆਉਂਦੇ ਨੇ ਕਿ ਉਧਰ ਭਾਈ ਪੱਲਾ ਜੀ ਦਾ ਬਿਰਹਾ ਇੰਨਾ ਕੁ ਵੱਧ ਗਿਆ ਕਿ ਇੱਕ ਦਿਨ ਸਿਖਰ ਦੁਪਹਿਰੇ ਖੇਤ ਵਿੱਚ ਵੱਟ ਤੇ ਬੈਠਾ ਉੱਚੀ ਉੱਚੀ ਰੋ ਰਿਹਾ ਹੁੰਦਾ ਹੈ ਤੇ ਪੁਕਾਰ ਰਿਹਾ ਹੁੰਦਾ ਹੈ, ਮੈਨੂੰ ਦਰਸ਼ਨ ਦਿਓ, ਮੈਨੂੰ ਦਰਸ਼ਨ ਦਿਓ, ਮੈਨੂੰ ਦਰਸ਼ਨ ਦਿਓ। ਤਾਂ ਗੁਰੂ ਸਾਹਿਬ ਸੰਗਤਾਂ ਵਿੱਚੋਂ ਉੱਠ ਕੇ ਇੱਕਦਮ ਖੜ੍ਹੇ ਹੁੰਦੇ ਨੇ, ਘੋੜੇ ਤੇ ਸਵਾਰ ਹੁੰਦੇ ਨੇ, ਘੋੜੇ ਨੂੰ ਅੱਡੀ ਮਾਰ ਕੇ ਜਦੋਂ ਨਿਕਲਣ ਲੱਗਦੇ ਨੇ, ਸੰਗਤ ਪੁੱਛਦੀ ਹੈ, ਗੁਰੂ ਸਾਹਿਬ ਜੀ ਕਿੱਧਰ ਜਾ ਰਹੇ ਹੋ? ਤਾਂ ਗੁਰੂ ਸਾਹਿਬ ਜੀ ਦਾ ਜਵਾਬ ਸੀ ਕਿ ਇੱਕ ਪੱਥਰਾਂ ਨਾਲ ਟਕਰਾ ਕੇ ਚਟਾਨਾਂ ਨੂੰ ਚੀਰਦੀ ਹੋਈ, ਰੁੱਖਾਂ ਦੇ ਤਣਿਆਂ ਦਾ ਮੁਕਾਬਲਾ ਕਰਦੀ ਹੋਈ ਇੱਕ ਬਿਰਹਾ ਦੀ ਨਦੀ ਸਾਨੂੰ ਮਿਲਣ ਵਾਸਤੇ ਆ ਰਹੀ ਹੈ, ਬਸ ਉਸੇ ਨੂੰ ਅੱਗੋਂ ਲੈਣ ਜਾ ਰਹੇ ਹਾਂ। ਬਕਾਲੇ ਤੋਂ ਚੱਲ ਕੇ ਗੁਰੂ ਸਾਹਿਬ ਸਠਿਆਲੇ ਦੇ ਪਿੰਡ ਬਤਾਲੇ ਪਹੁੰਚਦੇ ਨੇ। ਇੱਥੇ ਜਾ ਕੇ ਇੱਕ ਪਿੰਡ ਦੇ ਬੰਦੇ ਨੂੰ ਪਿੰਡ ਦਾ ਨਾਂ ਵਗੈਰਾ ਪੁੱਛਦੇ ਨੇ, ਤਾਂ ਉਹ ਬੰਦਾ ਪਿੰਡ ਦਾ ਨਾਂ ਬਤਾਲਾ ਦੱਸਦਾ ਹੈ ਜੀ। ਤੇ ਫਿਰ ਗੁਰੂ ਸਾਹਿਬ ਨੂੰ ਪੁੱਛਦੇ ਨੇ ਕਿ ਇੱਥੋਂ ਦਾ ਚੌਧਰੀ ਕੌਣ ਹੈ? ਥੋੜ੍ਹੀ ਦੂਰ ਭਾਈ ਪੱਲਾ ਜੀ ਬੈਠੇ ਹੁੰਦੇ ਆ ਵੱਟ ਤੇ। ਉਹ ਬੰਦਾ ਭਾਈ ਪੱਲਾ ਜੀ ਨੂੰ ਮਜ਼ਾਕ ਉਡਾਉਂਦਾ ਹੋਇਆ ਕਹਿੰਦਾ ਹੈ ਕਿ ਪਿੰਡ ਦਾ ਚੌਧਰੀ ਤਾਂ ਉਹ ਵੱਟ ਤੇ ਬੈਠਾ ਹੈ ਜੀ। ਕਿਉਂਕਿ ਅਕਸਰ ਮਾੜੇ ਬੰਦੇ ਨੂੰ, ਕਮਜ਼ੋਰ ਬੰਦੇ ਨੂੰ, ਗਰੀਬ ਬੰਦੇ ਨੂੰ ਪਿੰਡਾਂ ਦੇ ਵਿੱਚ ਇੱਦਾਂ ਚੌਧਰੀ ਜਾਂ ਸਰਪੰਚ ਕਹਿ ਕੇ ਮਜ਼ਾਕ ਉਹਦਾ ਉਡਾਉਂਦੇ ਨੇ। ਗੁਰੂ ਸਾਹਿਬ ਉਹਦੇ ਕੋਲ ਜਾਂਦੇ ਨੇ ਤੇ ਜਾਣ ਲੱਗੇ ਉਸ ਬੰਦੇ ਨੂੰ ਕਹਿੰਦੇ ਨੇ ਕਿ ਜੇ ਤੂੰ ਕਹਿ ਰਿਹਾ ਹੈ ਕਿ ਉਹ ਪਿੰਡ ਦਾ ਚੌਧਰੀ ਹੈ, ਤੇ ਹਾਂ, ਸਮਾਂ ਆਵੇਗਾ ਇਹੀ ਬੰਦਾ ਪਿੰਡ ਦਾ ਚੌਧਰੀ ਬਣੇਗਾ। ਗੁਰੂ ਸਾਹਿਬ ਉਹਦੇ ਕੋਲ ਪਹੁੰਚ ਜਾਂਦੇ ਨੇ। ਉਹ ਆਪਣੀ ਸੁਰਤ ਵਿੱਚ ਨੀਵੀਂ ਪਾਈ ਵੱਟ ਤੇ ਬੈਠਾ ਉੱਚੀ ਉੱਚੀ ਰੋ ਕੇ ਪੁਕਾਰ ਰਿਹਾ ਹੈ, ਕਦੋਂ ਆਉਂਗੇ, ਕਦੋਂ ਆਉਂਗੇ, ਕਦੋਂ ਮਿਹਰ ਕਰੋਗੇ, ਕਦੋਂ ਦਰਸ਼ਨ ਦਿਓਗੇ? ਮੈਂ ਕਿੰਨੇ ਚਿਰ ਤੋਂ ਪੱਲੇ ਨਾਲ ਗੁੜ ਬੰਨ੍ਹੀ ਬੈਠਾ ਹਾਂ, ਕਿਰਪਾ ਕਰੋ। ਗੁਰੂ ਸਾਹਿਬ ਉਹਨੂੰ ਆਵਾਜ਼ ਦਿੰਦੇ ਨੇ, ਬੇਟਾ ਅਸੀਂ ਆ ਗਏ ਹਾਂ। ਉੱਪਰ ਨੂੰ ਨਿਗਾਹ ਚੱਕ ਕੇ ਦੇਖਦਾ ਹੈ, ਸਾਹਮਣੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਾਹਿਬ ਜੀ ਖਿੜੇ ਮੱਥੇ। ਉਹਨਾਂ ਨੂੰ ਜਦੋਂ ਦੇਖਦਾ ਹੈ ਤਾਂ ਉਹ ਖੜ੍ਹੇ ਪਾਤਸ਼ਾਹ ਨੂੰ ਦੇਖ ਕੇ ਖੜ੍ਹਾ ਹੋ ਜਾਂਦਾ ਹੈ। ਗੁਰੂ ਨੂੰ ਵੇਖ ਕੇ ਜਿਵੇਂ ਉਹਦੀ ਸੁੱਧ ਬੁੱਧ ਗਵਾਚ ਗਈ। ਉਹ ਕਦੇ ਬਹਿੰਦਾ ਹੈ, ਕਦੇ ਉੱਠਦਾ ਹੈ, ਉਹਨੂੰ ਸਮਝ ਨਹੀਂ ਆਉਂਦੀ, ਉਹਨੂੰ ਕੁਝ ਸੁੱਝ ਨਹੀਂ ਰਿਹਾ ਚਾਅ ਦੇ ਵਿੱਚ ਕਿ ਮੈਂ ਕੀ ਕਰਾਂ। ਫਿਰ ਕੁਝ ਸਮਝ ਜਦੋਂ ਨਹੀਂ ਆਉਂਦੀ ਤੇ ਕੁਝ ਸਮੇਂ ਬਾਅਦ ਬੈਠਾ ਬੈਠਾ ਵੱਟ ਤੇ ਘੋੜੇ ਦੀ ਰਕਾਬ ਵਿੱਚ ਪਿਆ ਗੁਰੂ ਸਾਹਿਬ ਦਾ ਚਰਨ, ਉਹਨੂੰ ਹੱਥ ਲਾ ਕੇ ਉਹਦੇ ਨਾਲ ਲਿਪਟ ਜਾਂਦਾ ਹੈ, ਉੱਚੀ ਉੱਚੀ ਰੋਣ ਲੱਗ ਜਾਂਦਾ ਹੈ। ਗੁਰੂ ਸਾਹਿਬ ਘੋੜੇ ਤੋਂ ਥੱਲੇ ਉਤਰਦੇ ਨੇ, ਉਹਦੇ ਨਾਲ ਉਹਨੂੰ ਵੱਟ ਗਲੇ ਨਾਲ ਲਾਉਂਦੇ ਨੇ ਤੇ ਉਹਦੇ ਨਾਲ ਵੱਟ ਤੇ ਉੱਤੇ ਥੱਲੇ ਹੀ ਬੈਠ ਜਾਂਦੇ ਨੇ। ਇਹ ਹੈ ਗੁਰੂ ਦਾ ਪਿਆਰ। ਘੋੜਿਆਂ ਦੀ ਸਵਾਰੀਆਂ ਕਰਨ ਵਾਲੇ, ਸਿੰਘਾਸਨਾਂ ਤੇ ਬੈਠਣ ਵਾਲੇ ਸੱਚੇ ਪਾਤਸ਼ਾਹ ਮੇਰੇ ਹਰਗੋਬਿੰਦ ਸਾਹਿਬ ਜੀ ਜਦੋਂ ਸਿੱਖ ਪਿਆਰ ਨਾਲ ਪੁਕਾਰਦੇ ਨੇ ਤਾਂ ਉਹਨਾਂ ਦੀ ਆਵਾਜ਼ ਨੂੰ ਸੁਣ ਕੇ ਉਹ ਕੋਲ ਆ ਕੇ ਭੁੰਜੇ ਹੀ ਆਸਣ ਲਾ ਲੈਂਦੇ ਨੇ। ਉੱਧਰ ਭਾਈ ਪੱਲਾ ਅਜੇ ਵੀ ਬਿਰਹਾ ਵਿੱਚ ਹੈ, ਚਾਅ ਵਿੱਚ ਹੈ, ਉਹਨੂੰ ਕੁਝ ਨਹੀਂ ਸੁੱਝ ਰਿਹਾ। ਤਾਂ ਗੁਰੂ ਸਾਹਿਬ ਉਹਨੂੰ ਆਪ ਆਵਾਜ਼ ਦੇ ਕੇ ਪੁੱਛਦੇ ਨੇ, ਕਿ ਪੁੱਤਰ, ਕੁਝ ਖਾਣ ਨੂੰ ਦੇਂਗਾ, ਸਾਨੂੰ ਭੁੱਖ ਲੱਗੀ ਹੈ। ਅਸਲ ਦੇ ਵਿੱਚ ਗੁਰੂ ਸਾਹਿਬ ਉਹਦੇ ਪੱਲੇ ਨਾਲ ਬੰਨ੍ਹਿਆ ਗੁੜ ਖਾਣਾ ਚਾਹੁੰਦੇ ਸਨ, ਕਿਉਂਕਿ ਇੰਨੇ ਵਾਰ ਗੁਰੂ ਗੁਰੂ ਪੁਕਾਰਨ ਨਾਲ, ਬਾਣੀ ਪੜ੍ਹਨ ਨਾਲ, ਸਿਮਰਨ ਪੜ੍ਹਨ ਨਾਲ, ਸੱਚ ਜਾਣਿਓ ਉਹ ਗੁੜ ਦੀ ਰੋੜੀ ਦੇ ਵਿੱਚ ਵੀ ਬਰਕਤਾਂ ਪੈ ਚੁੱਕੀਆਂ ਸਨ। ਉਹ ਗੁੜ ਦੀ ਰੋੜੀ ਹੁਣ ਗੁੜ ਦੀ ਰੋੜੀ ਨਹੀਂ, ਉਹ ਕੁਝ ਹੋਰ ਹੀ ਬਣ ਚੁੱਕੀ ਸੀ। ਭਾਈ ਪੱਲਾ ਆਪਣੇ ਪਰਨੇ ਦੇ ਪੱਲੇ ਵਿੱਚੋਂ ਗੁੜ ਦੀ ਰੋੜੀ ਖੋਲ੍ਹਦੇ ਨੇ, ਗੁਰੂ ਸਾਹਿਬ ਨੂੰ ਖਾਣ ਨੂੰ ਦਿੰਦੇ ਨੇ, ਉਹ ਟਕਾ ਗੁਰੂ ਸਾਹਿਬ ਦੇ ਚਰਨਾਂ 'ਚ ਅਰਪਿਤ ਕਰਦੇ ਨੇ। ਗੁਰੂ ਸਾਹਿਬ ਉਸ ਰੋੜੀ ਨੂੰ ਬੜੇ ਪਿਆਰ ਨਾਲ ਛਕਦੇ ਨੇ। ਗੁਰੂ ਦੀ ਰੋੜੀ ਖਾਣ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਉਹ ਭਾਈ ਪੱਲੇ ਨੂੰ ਕਹਿੰਦੇ ਨੇ ਕਿ ਸਾਨੂੰ ਆਪਣੇ ਘਰ ਨਹੀਂ ਲੈ ਕੇ ਜਾਏਂਗਾ? ਗੁਰੂ ਸਾਹਿਬ ਦੇ ਇਹ ਬਚਨ ਸੁਣ ਕੇ ਭਾਈ ਪੱਲਾ ਜੀ ਫੁੱਲੇ ਨਹੀਂ ਸਮਾਉਂਦੇ। ਗੁਰੂ ਸਾਹਿਬ ਘੋੜੇ ਦੇ ਉੱਪਰ ਬੈਠਦੇ ਨੇ, ਭਾਈ ਪੱਲਾ ਉਹਨਾਂ ਦੇ ਨਾਲ ਉਹਨਾਂ ਨੂੰ ਆਪਣੇ ਘਰ ਲੈ ਕੇ ਜਾਂਦਾ ਹੈ। ਭਾਈ ਪੱਲਾ ਗੁਰੂ ਸਾਹਿਬ ਨੂੰ ਲੈ ਕੇ ਆਪਣੇ ਘਰ ਪਹੁੰਚ ਜਾਂਦਾ ਹੈ। ਘਰ ਪਹੁੰਚ ਕੇ ਮਾਂ ਨੂੰ ਆਵਾਜ਼ ਦਿੰਦਾ ਹੈ ਕਿ ਮਾਂ, ਦੇਖ ਸਤਿਗੁਰ ਆਏ ਨੇ। ਘਰ ਦੇ ਵਿੱਚ ਪੁਰਾਣਾ ਜਿਹਾ ਮੰਜਾ ਹੁੰਦਾ ਸੀ ਤੇ ਉਹ ਮੰਜੇ ਨੂੰ ਉਹਨਾਂ ਨੇ ਡਾਹ ਤਾ ਗੁਰੂ ਸਾਹਿਬ ਵਾਸਤੇ, ਉਹਦੇ ਉੱਪਰ ਉਹਨਾਂ ਨੇ ਬਿਸਤਰਾ ਵਿਛਾ ਦਿੱਤਾ। ਉਹਦੇ ਉੱਪਰ ਬਿਸਤਰਾ ਵਿਛਾ ਕੇ ਗੁਰੂ ਸਾਹਿਬ ਜੀ ਨੂੰ ਉਹਦੇ 'ਤੇ ਬਿਰਾਜਮਾਨ ਹੋਣ ਲਈ ਕਿਹਾ, ਬੇਨਤੀ ਕੀਤੀ। ਫਿਰ ਉਹਨਾਂ ਦੋਨਾਂ ਨਾਲ ਕੁਝ ਗੱਲਾਂ ਬਾਤਾਂ ਗੁਰੂ ਸਾਹਿਬ ਨੇ ਕੀਤੀਆਂ। ਗੱਲਾਂ ਬਾਤਾਂ ਤੋਂ ਬਾਅਦ ਗੁਰੂ ਸਾਹਿਬ ਕਹਿਣ ਲੱਗੇ ਕਿ ਸਾਨੂੰ ਭੁੱਖ ਲੱਗੀ ਹੈ, ਸਾਨੂੰ ਪ੍ਰਸ਼ਾਦਾ ਨਹੀਂ ਛਕਾਉਂਗੇ? ਇਤਿਹਾਸਕਾਰ ਲਿਖਦੇ ਨੇ ਕਿ ਉਸ ਦਿਨ ਉਸ ਘਰ ਦੇ ਵਿੱਚ 2.5 ਸੇਰ ਆਟਾ ਤੇ ਕੇਵਲ ਅੱਧਾ ਸੇਰ ਦਾਲ ਸੀ ਜੀ, ਘਿਓ ਬਿਲਕੁਲ ਵੀ ਨਹੀਂ ਸੀ। ਮਾਂ ਨੇ ਹਾਂਡੀ ਵਿੱਚ ਦਾਲ ਪਾ ਕੇ ਹਾਰੇ 'ਤੇ ਧਰ ਦਿੱਤੀ ਹੈ, ਆਪ ਆਟਾ ਗੁੰਨ੍ਹਣ ਲੱਗ ਪਈ ਹੈ, ਪ੍ਰਸ਼ਾਦੇ ਪਕਾਏ ਨੇ। ਪ੍ਰਸ਼ਾਦੇ ਪਕਾ ਕੇ ਉਧਰ ਪਿੰਡ ਵਿੱਚ ਸਾਰੇ ਕਿਤੇ ਤੇ ਬਾਬਾ ਬਕਾਲਾ, ਜੋ ਕਿ ਉਸ ਵੇਲੇ ਬਤਾਲਾ ਸੀ, ਬਕਾਲਾ ਸੀ ਸੌਰੀ ਕੇਵਲ, ਉੱਥੇ ਵੀ ਖਬਰ ਪਹੁੰਚ ਗਈ ਕਿ ਗੁਰੂ ਸਾਹਿਬ ਇੱਥੇ ਆਏ ਨੇ। ਸੰਗਤਾਂ ਨੇ ਉੱਥੋਂ ਚਾਲੇ ਪਾ ਤੇ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਬੈਠੇ ਨੇ ਤੇ ਮਾਈ ਪ੍ਰਸ਼ਾਦਾ ਪੱਕ ਕੇ ਜਦੋਂ ਤਿਆਰ ਹੋ ਗਿਆ, ਮਾਂ ਨੇ ਜਾ ਕੇ ਗੁਰੂ ਸਾਹਿਬ ਨੂੰ ਕਿਹਾ ਕਿ ਲੰਗਰ ਪੱਕ ਕੇ ਤਿਆਰ ਹੈ ਜੀ, ਪਰ ਜਦੋਂ ਉਹਨਾਂ ਦੇ ਮੂੰਹੋਂ ਪਰ ਨਿਕਲਦਾ, ਗੁਰੂ ਸਾਹਿਬ ਕਹਿਣ ਲੱਗੇ ਕਿ ਪਰ ਕੀ? ਤਾਂ ਮਾਂ ਕਹਿਣ ਲੱਗੀ, ਪਰ ਘਰ ਵਿੱਚ ਘਿਓ ਬਿਲਕੁਲ ਨਹੀਂ ਹੈ ਤੇ ਰੋਟੀਆਂ ਚੋਪੜੀਆਂ ਨਹੀਂ ਗਈਆਂ ਜੀ। ਮਾਂ ਦੀ ਗੱਲ ਸੁਣ ਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਤੁਸੀਂ ਫਿਕਰ ਨਾ ਕਰੋ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੋਵੇਗੀ, ਲਿਆਓ ਮੈਂ ਆਪ ਪ੍ਰਸ਼ਾਦਾ ਵਰਤਾਉਂਦਾ ਹਾਂ, ਕਿਉਂਕਿ ਇੰਨੇ ਨੂੰ ਸੰਗਤਾਂ ਉਹਨਾਂ ਦੇ ਘਰ ਵਿੱਚ ਆ ਗਈਆਂ। ਗੁਰੂ ਸਾਹਿਬ ਨੇ ਉਹਨਾਂ ਨੂੰ ਪੰਗਤਾਂ ਲਾ ਕੇ ਬੈਠਣ ਨੂੰ ਕਿਹਾ। ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਲੈ ਕੇ ਆਓ ਪ੍ਰਸ਼ਾਦਾ ਪਾਣੀ, ਮੈਂ ਆਪ ਸੰਗਤ ਨੂੰ ਪ੍ਰਸ਼ਾਦੇ ਵਰਤਾਵਾਂਗਾ। ਗੁਰੂ ਸਾਹਿਬ ਨੇ ਇੱਕ ਇੱਕ ਫੁਲਕੇ ਤੇ ਚੋਜੀ ਪ੍ਰੀਤਮ ਨੇ ਫਿਰ ਆਪ ਆਪਣੇ ਹੱਥਾਂ ਨਾਲ ਦਾਲ ਪਾਈ ਹੈ ਜੀ ਫੁਲਕਿਆਂ ਦੇ ਉੱਤੇ ਤੇ ਸੰਗਤਾਂ ਨੂੰ ਆਪਣੇ ਹੱਥੀਂ ਪ੍ਰਸ਼ਾਦਾ ਵਰਤਾਇਆ। ਗੁਰੂ ਸਾਹਿਬ ਜੀ ਨੇ ਆਪ ਵੀ ਛਕਿਆ।
ਅੱਗੇ ਫਿਰ ਜਿਵੇਂ ਜਿਵੇਂ ਗੁਰੂ ਸਾਹਿਬ ਪ੍ਰਸ਼ਾਦਾ ਵਰਤਾ ਰਹੇ ਨੇ, ਬਰਕਤਾਂ ਹੋ ਰਹੀਆਂ ਨੇ ਜੀ, ਤੇ ਜੋ ਸੰਗਤਾਂ ਆ ਰਹੀਆਂ ਨੇ ਉਹ ਵੀ ਰਾਸ਼ਨ ਪਾਣੀ, ਘਿਓ, ਦੇਗ ਜੋ ਕਿਸੇ ਦੇ ਘਰ ਵਿੱਚ ਗੁਰੂ ਸਾਹਿਬ ਦੇ ਲਈ ਸ਼ਰਧਾ ਨਾਲ ਬਣਿਆ ਸੀ ਉਹ ਲੈ ਕੇ ਆ ਰਹੇ ਨੇ, ਤੇ ਉੱਥੇ ਪੂਰੀਆਂ ਕਹਿ ਲਓ ਕਿ ਜੰਗਲ 'ਚ ਮੰਗਲ ਲੱਗਣ ਵਾਲੀਆਂ ਗੱਲਾਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਦੇ ਬਚਨ ਅੱਗੇ ਜਾ ਕੇ ਸੱਚ ਹੋਏ ਜੀ, ਕਿਉਂਕਿ ਅੱਗੇ ਚੱਲ ਕੇ ਇਹੀ ਭਾਈ ਪੱਲਾ ਜੀ ਪਿੰਡ ਦੇ ਚੌਧਰੀ ਬਣੇ। ਜਿਸ ਘਰ ਦੇ ਵਿੱਚ ਇੰਨੀ ਗਰੀਬੀ ਸੀ, ਅੱਜ ਉਸ ਥਾਂ ਤੇ ਗੁਰੂ ਘਰ ਸੁਸ਼ੋਭਿਤ ਹੈ ਜੀ, ਤੇ ਉਸ ਗੁਰੂ ਘਰ ਦੇ ਵਿੱਚ ਸੋਨੇ ਦੇ ਛਤਰ ਝੁੱਲ ਰਹੇ ਨੇ। ਆਪ ਜੀ ਨੂੰ ਬੇਨਤੀ ਹੈ ਕਿ ਇਹ ਸਾਖੀ ਨੂੰ ਆਪਣੇ ਪਰਿਵਾਰ ਦੇ ਸੱਜਣਾਂ ਦੇ ਵਿੱਚ, ਲੋਕਾਂ 'ਚ, ਮਿੱਤਰ ਦੋਸਤਾਂ ਵਿੱਚ ਜ਼ਰੂਰ ਸਾਂਝੀ ਕਰਿਓ, ਤਾਂ ਕਿ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਗੁਰੂ ਬਾਣੀ ਦੇ ਵਿੱਚ ਕਿੰਨੀ ਤਾਕਤ ਹੈ। ਹਰ ਰੋਜ਼ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਜ਼ਿਆਦਾ ਨਹੀਂ ਤਾਂ ਘੱਟੋ ਘੱਟ 2 ਤੋਂ 5 ਮਿੰਟ ਗੁਰਬਾਣੀ ਦਾ ਉਚਾਰਨ ਜਾਂ ਵਾਹਿਗੁਰੂ ਦੇ ਗੁਰਮੰਤਰ ਦਾ ਉਚਾਰਨ ਜ਼ਰੂਰ ਕਰਿਆ ਕਰੋ, ਕਿਉਂਕਿ ਕੋਈ ਪਤਾ ਨਹੀਂ ਕਿਸ ਦਿਨ ਦਾ ਵਾਹਿਗੁਰੂ ਬੋਲਿਆ ਹੋਇਆ ਸ਼ਬਦ ਤੁਹਾਨੂੰ ਕਿੱਥੇ ਜਾ ਕੇ ਸਹਾਈ ਹੋਣਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ।
ਇਸ ਤਰ੍ਹਾਂ ਦੀਆਂ ਇਤਿਹਾਸਿਕ ਤੇ ਧਾਰਮਿਕ ਵੀਡੀਓ ਤੇ ਸਾਖੀਆਂ ਸੁਣਨ ਦੇ ਲਈ Jot Punjabi Vlogs ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।